G P T five officially out ਹੋ ਚੁੱਕਿਆ ਤੇ ਇਸ ਦੇ features and changes ਬਾਰੇ ਕਰਦੇ ਹਾਂ ਗੱਲਾਂ। ਤੇ ਜੇ ਤੁਹਾਡੇ ਕੋਲੇ ਹੁਣ ਤੱਕ ਅਵੇਲੇਬਲ ਨਹੀਂ ਹੋਇਆ, ਤੁਹਾਨੂੰ ਇੱਕ ਸਿੰਪਲ ਟ੍ਰਿਕ ਦੱਸਦਾ ਜਿਹਦੇ ਨਾਲ ਤੁਸੀਂ ਵੀ ਇਹਨੂੰ ਯੂਜ਼ ਕਰ ਪਾਓਗੇ। ਦੋ ਸੌ ਛਪੰਜਾ K token window. ਪਹਿਲਾਂ ChatGPT four o ਦੇ ਵਿੱਚ ਇੱਕ ਵੱਡੀ ਪ੍ਰੋਬਲਮ ਸੀ, ਲੰਬੀਆਂ ਚੈਟਸ ਜਾਂ ਪ੍ਰੋਜੈਕਟ ਡਿਟੇਲਸ ਇਹ ਭੁੱਲ ਜਾਂਦਾ ਸੀ। ਹੁਣ G P T five ਦੀ ਦੋ ਸੌ ਛਪੰਜਾ K token memory ਨਾਲ ਤੁਸੀਂ ਇੱਕ ਹੀ ਕਨਵਰਸੇਸ਼ਨ ਦੇ ਵਿੱਚ ਪੂਰਾ ਪ੍ਰੋਜੈਕਟ ਮੈਨੇਜ ਕਰ ਸਕਦੇ ਆ, ਪੁਰਾਣੀਆਂ ਚੈਟਸ ਰੀਕਾਲ ਕਰ ਸਕਦੇ ਆ ਬਿਨਾਂ ਕੁਝ ਮਿਸ ਕੀਤੇ। ਮਤਲਬ ਇੱਕ ਵਾਰ ਜੋ ਗੱਲ ਕੀਤੀ, ਸੇਫ ਆ। ਤੇ ਮੈਮਰੀ ਨਹੀਂ, ਇਸ ਦੇ ਜਵਾਬ ਹੋਰ ਵੀ ਕਲੀਨ ਐਂਡ ਰਿਲਾਇਬਲ ਬਣ ਗਏ ਨੇ। ਪਹਿਲਾਂ ਕਈ ਵਾਰ ਇਹ ਕੌਨਫੀਡੈਂਟ ਤਰੀਕੇ ਨਾਲ ਗਲਤ ਜਵਾਬ ਦੇ ਦਿੰਦਾ ਸੀ, ਹੁਣ G P T five guess ਘੱਟ ਕਰਦਾ ਤੇ ਜਦੋਂ ਸ਼ੋਰ ਨਾ ਹੋਵੇ, ਸਾਫ਼ ਕਹਿ ਦਿੰਦਾ, ਬਈ ਮੈਂ ਕਨਫਰਮ ਨਹੀਂ ਹੈਗਾ। ਇਹ ਚੇਂਜ ਤੁਹਾਨੂੰ ਜ਼ਿਆਦਾ ਟਰਸਟ ਦਿੰਦਾ, ਸਪੈਸ਼ਲੀ ਜਦੋਂ ਗੱਲ ਇੰਪੋਰਟੈਂਟ ਇਨਫੋ ਦੀ ਹੋਵੇ। ਪਰ ਇਹ ਤਾਂ ਬੇਸਿਕ ਅਪਗ੍ਰੇਡਸ ਨੇ, ਅਸਲੀ ਮਜ਼ਾ ਅਗਲੇ ਫੀਚਰ 'ਚ ਆ, ਜਿੱਥੇ G P T five ਆਪਣੀ ਕੋਡਿੰਗ ਸਕਿੱਲਸ ਨੂੰ ਨੈਕਸਟ ਲੈਵਲ ਤੇ ਪਹੁੰਚਾ ਦਿੰਦਾ। ਬੈਟਰ ਕੋਡਿੰਗ ਸਕਿੱਲਸ। ਡਿਵੈਲਪਰਸ ਲਈ ਖੁਸ਼ੀ ਵਾਲੀ ਗੱਲ, G P T five complex coding solve ਕਰਦਾ, ਕੋਡ ਐਕਸਪਲੇਨ ਕਰਦਾ, ਬਗਸ ਟਰੇਸ ਕਰਕੇ ਫਿਕਸ ਵੀ ਕਰ ਦਿੰਦਾ। ਮਤਲਬ ਛੋਟੀ ਸਕ੍ਰਿਪਟ ਤੋਂ ਲੈ ਕੇ ਵੱਡੇ ਪ੍ਰੋਜੈਕਟਸ ਤੱਕ ਤੁਸੀਂ ਇੱਕ ਹੀ ਚੈਟ ਦੇ ਵਿੱਚ ਸਭ ਕੁਝ ਕਰਵਾ ਸਕਦੇ ਆ। ਕਿਸੇ ਨੇ ਬੈਕ ਐਂਡ ਐਰਰ ਫਿਕਸ ਕਰਵਾਉਣਾ, done. U I design suggest ਕਰਵਾਉਣਾ, ਡਨ। ਪਰ ਸਿਰਫ ਕੋਡਿੰਗ ਤੱਕ ਲਿਮਿਟਿਡ ਨਹੀਂ, ਇਹ ਹੋਰ ਫੀਲਡਸ ਦੇ ਵਿੱਚ ਵੀ ਪ੍ਰੋ ਬਣ ਗਿਆ। Health and math improvements, health research, accurate summaries, math ਦੇ ਵਿੱਚ ਸਟੈਪ ਬਾਈ ਸਟੈਪ ਸੋਲੂਸ਼ਨ। ਮਤਲਬ ਜੇ ਤੁਸੀਂ ਸਟੂਡੈਂਟ ਹੋ ਜਾਂ ਰਿਸਰਚਰ, ਇਹ ਤੁਹਾਡੇ ਲਈ ਕਈ ਘੰਟੇ ਸੇਵ ਕਰ ਦੂ, ਬਹੁਤ ਲੋਕਾਂ ਦੀ ਜੌਬਸ ਵੀ ਲੈ ਜੂ। ਹੁਣ ਤੁਸੀਂ ਸੋਚ ਰਹੇ ਹੋ ਕਿ ਮੈਂ ਵੀ ਟਰਾਈ ਕਰਨਾ, ਪਰ ਕੋਸ਼ਿਸ਼ ਕਰਕੇ ਐਕਸੈਸ ਨਹੀਂ ਮਿਲ ਰਿਹਾ। ਉਸ ਬਾਰੇ ਕਰਦੇ ਹਾਂ ਗੱਲ ਬਸ ਥੋੜੀ ਦੇਰ ਦੇ ਵਿੱਚ। ਉਸ ਤੋਂ ਪਹਿਲਾਂ ਇੱਕ ਚੇਂਜ ਜਿਹੜਾ ਹਰ ਕਿਸੇ ਨੂੰ ਬੈਨੀਫਿਟ ਕਰੂਗਾ, unified smart mode. ਹੁਣ ਪਹਿਲਾਂ ਤੁਸੀਂ ਖੁਦ ਡਿਸਾਈਡ ਕਰਦੇ ਸੀਗੇ ਕਿ ਯਾਰ ਸਿੰਪਲ ਮੋਡ ਦੇ ਵਿੱਚ ਚਲਾਉਣਾ ਜਾਂ ਫਿਰ ਪ੍ਰੋ ਰੀਜ਼ਨਿੰਗ ਦੇ ਵਿੱਚ ਚਲਾਉਣਾ। ਹੁਣ G P T five automatically ਤੁਹਾਡੇ ਲਈ ਡਿਸਾਈਡ ਕਰੂਗਾ ਕਿ ਤੁਹਾਡੇ ਸਵਾਲ ਦੇ ਅਕੋਰਡਿੰਗਲੀ ਕਿਹੜਾ ਮੋਡ ਬੈਸਟ ਆ। ਮਤਲਬ ਤੁਸੀਂ ਸਿਰਫ ਸਵਾਲ ਪੁੱਛੋ, ਬਾਕੀ ਕੰਮ ਇਹ ਖੁਦ ਕਰ ਦੂ। ਤੇ ਹੁਣ ਆ ਗਿਆ ਉਹ ਪਾਰਟ ਜਿੱਥੇ ਕਈ ਯੂਜ਼ਰਸ ਨੂੰ ਹਜੇ ਤੱਕ G P T five access ਹੀ ਨਹੀਂ ਮਿਲ ਰਿਹਾ। ਰੋਲ ਆਊਟ ਗ੍ਰੈਜੂਅਲ ਆ, ਪਹਿਲਾਂ ਵੈਬ ਬਰਾਊਜ਼ਰ ਤੇ ਆਉਂਦਾ ਪਿਆ, ਫਿਰ ਐਪ ਦੇ ਵਿੱਚ। ਰੀਜਨ, ਪਲਾਨ ਤੇ ਅਕਾਊਂਟ ਟਾਈਪ ਤੇ ਵੀ ਡਿਪੈਂਡ ਕਰਦਾ ਪਿਆ। ਪਲੱਸ ਐਂਡ ਪ੍ਰੋ ਯੂਜ਼ਰਸ ਨੂੰ ਥੋੜਾ ਪ੍ਰਾਇੋਰਟੀ ਮਿਲਦੀ ਪਈ ਆ ਇਸ ਟਾਈਮ ਤੇ, ਫ੍ਰੀ ਯੂਜ਼ਰਸ ਨੂੰ ਵੀ ਸਟੈਪ ਬਾਈ ਸਟੈਪ ਮਿਲ ਜੂਗਾ। ਇਸ ਕਰਕੇ ਤੁਸੀਂ ਐਪ ਅਪਡੇਟ ਕਰਨ ਤੋਂ ਬਾਅਦ ਵੀ ਜੇ ਤੁਹਾਨੂੰ G P T four ਦੇਖ ਰਹੇ ਹੋ, ਫਿਰ ਮਤਲਬ ਕਿ ਇਹਨਾਂ ਦੇ ਵਿੱਚੋਂ ਰੀਜ਼ਨਸ ਆ। ਤੇ ਫਿਰ ਗੱਲ ਆ ਜਾਂਦੀ ਆ ਸਿੰਪਲ ਟ੍ਰਿਕ ਦੀ। ਜੇ ਤੁਹਾਡੇ ਕੋਲੇ G P T five ਨਹੀਂ ਆ ਰਿਹਾ, ਇਹ ਟਰਾਈ ਕਰੋ। ਪਹਿਲਾ ਸਟੈਪ, ਬਰਾਊਜ਼ਰ ਦੇ ਵਿੱਚ ਲੌਗਇਨ ਕਰੋ chat dot openai dot com, ਉੱਥੇ ਜਾ ਕੇ ਦੇਖੋ ਤੁਹਾਡੇ ਕੋਲੇ ਆਇਆ ਕਿ ਨਹੀਂ। ਦੂਸਰਾ, ਤੁਸੀਂ ਆਪਦੀ ਐਪ ਦੇ ਵਿੱਚੋਂ ਲੌਗ ਆਊਟ ਕਰਕੇ ਲੌਗਇਨ ਕਰਕੇ ਦੇਖੋ। ਤੀਜਾ, ਆਪਦੀ ਐਪ ਨੂੰ ਅਪਡੇਟ ਕਰੋ। ਅਪਡੇਟ ਕਰਨ ਦੇ ਨਾਲ ਮੋਸਟ ਪ੍ਰੋਬੇਬਲੀ ਤੁਹਾਨੂੰ ਉਹ G P T five ਆ ਜਾਣਾ ਚਾਹੀਦਾ। ਜੇ ਫਿਰ ਵੀ ਨਹੀਂ ਆਉਂਦਾ, ਫਿਰ ਬਸ ਥੋੜੀ ਜਿਹੀ ਵੇਟ ਕਰਨ ਦੀ ਲੋੜ ਆ, ਤੁਹਾਨੂੰ ਆ ਜਾਣਾ ਚਾਹੀਦਾ। ਮੇਰੇ ਵਾਸਤੇ ਸਭ ਤੋਂ ਪਹਿਲਾਂ G P T five web browser ਦੇ ਵਿੱਚ ਮੈਨੂੰ ਮਿਲਿਆ ਸੀ। ਉੱਥੇ ਮੈਨੂੰ ਸਵੇਰ G P T five browser 'ਚ ਮਿਲ ਗਿਆ ਤੇ ਸ਼ਾਮ ਨੂੰ ਮੇਰੇ ਫੋਨ ਦੇ ਉੱਤੇ ਵੀ ਆ ਗਿਆ। ਇਹ ਸੀ G P T five ਦੀ ਕੁਇਕ ਬ੍ਰੇਕਡਾਊਨ ਤੇ early access trick. ਹੁਣ ਤਾਂ A I ਇੰਨਾ ਜ਼ਿਆਦਾ ਰੈਪਿਡਲੀ ਗਰੋ ਕਰਦਾ ਪਿਆ ਕਿ ਬਹੁਤ ਲੋਕਾਂ ਦੀ ਜੌਬਸ ਖਤਰੇ ਦੇ ਵਿੱਚ ਆ। ਹੁਣ ਤੁਹਾਡਾ ਕੀ ਕਹਿਣਾ ਇਸ ਚੀਜ਼ ਬਾਰੇ, ਮੈਨੂੰ ਮਾੜਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੰਗਾ, ਸਤਿ ਸ਼੍ਰੀ ਅਕਾਲ, ਰੱਬ ਰਾਖਾ।